ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ।
ਬਤੌਰ ਮਹਿਕਮਾ ਪੁਲਿਸ ਵਿੱਚ ASI ਮੈਂ ਕਪੂਰਥਲੇ ਡਿਊਟੀ ਕਰਦਾ। ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਮੇਰੇ ਬੇਟੇ ਦੀ ਡੈਥ ਹੋ ਗਈ ਆ। ਦਸ ਸਾਲ ਬਾਅਦ ਵਾਹਿਗੁਰੂ ਜੀ ਉਹ ਬਾਹਰੋਂ ਆਇਆ ਸੀ। ਦਸ ਸਾਲ ਇਟਲੀ 'ਚ ਰਹਿ ਕੇ ਆਇਆ। ਪਹਿਲੀ ਵਾਰੀ ਸਤਾਈ ਜਨਵਰੀ ਨੂੰ ਆਇਆ ਤੇ ਸਤਾਈ ਤੇਈ ਫਰਵਰੀ ਨੂੰ ਉਹਦਾ ਵਿਆਹ ਸੀ। ਵਿਆਹ ਤੋਂ ਬਾਅਦ ਮਹੀਨਾ ਡੇਢ ਮਹੀਨੇ ਬਾਅਦ ਨਾ ਗਲਤ ਸੰਗਤ 'ਚ ਪੈ ਗਿਆ। ਦਸਾਂ ਗਿਆਰਾਂ ਸਾਲਾਂ ਬਾਅਦ ਨਾ ਕਿ ਇਹ Punjab 'ਚ ਆਇਆ, ਇੰਡੀਆ ਆਇਆ ਵੇ। ਇੱਥੇ ਮੇਰੇ Punjab 'ਚ ਜਿਹਨੂੰ ਰੰਗਲਾ Punjab ਬਣਾਉਣ ਦੀਆਂ ਗੱਲਾਂ ਚੱਲਦੀਆਂ ਨੇ।
ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ।
ਮੈਂ ਮਹਿਕਮਾ ਪੁਲਿਸ 'ਚ ਨੌਕਰੀ ਕਰਦਾ। ਮੇਰੀ ਪੁਲਿਸ ਬੜਾ ਇਹਦੇ 'ਚ ਜ਼ੋਰ ਦੇ ਨਾਲ ਜੰਗ ਯੁੱਧ ਯੁੱਧ ਜੰਗ ਦੇ ਵਿਰੁੱਧ ਇਦਾਂ ਲੱਗਾ ਨਸ਼ਾ ਵਿਰੁੱਧ ਬੜੇ ਵੱਡੀ ਮੁਹਿੰਮ ਚੱਲ ਰਹੀ ਆ।
ਯੁੱਧ ਨਸ਼ਾ ਵਿਰੁੱਧ।
ਪਰ ਚਲੋ ਹੱਲੇ ਮੇਰੇ ਨਾਲ ਕੱਲ ਪਰਸੋਂ ਇਹ ਘਟਨਾ ਵਾਪਰ ਗਈ, ਫਿਰ ਮੈਨੂੰ ਕੀ ਲੱਗਣਾ ਵੀ ਇਹਦਾ ਫਾਇਦਾ ਹੱਲੇ ਤੱਕ ਨਹੀਂ ਹੋਇਆ। ਘਰੋਂ ਮੈਨੂੰ ਇਹ ਕਹਿ ਕੇ ਗਿਆ ਵੀ ਡੈਡੀ ਮੈਂ ਅੱਡੇ ਤੇ ਜਾਣਾ, ਬੀਰ ਪੀਣੀ ਆ। ਤੇ ਵੇਖੋ ਮੈਂ ਗੁਰਸਿੱਖ ਆਂ, ਮਹਾਰਾਜ ਦੀ ਕਿਰਪਾ ਵਾਹਿਗੁਰੂ ਜੀ ਦੀ ਆ, ਅੰਮ੍ਰਿਤਧਾਰੀ ਸਿੰਘ ਆ। ਆਪਾਂ ਨੂੰ ਬੀਰ ਬੂਰ ਪੀਣ ਦੀ ਇਜਾਜ਼ਤ ਦਿੱਤੀ ਸੀ ਵੀ ਯਾਰ ਇਹ ਤੂੰ ਖਾ ਪੀ ਲਿਆ ਕਰ, ਆਹ ਜਿਹਦੇ ਨਾਲ ਮਰ ਜਾਂਦਾ ਅੰਦੇਸ਼ਾ ਸ਼ੱਕ ਉਹ ਨਾ ਤੂੰ ਪੀਆ ਕਰ। ਉਹ ਬੀਅਰ ਨਹੀਂ ਉਹਨੇ ਲਈ, ਉਹ ਤੁਹਾਡੇ ਤੋਂ ਗਾਂਹ ਕਿਤੇ ਚਲੇ ਗਿਆ, ਪਤਾ ਨਹੀਂ ਸਾਡੇ ਪਿੰਡੋਂ ਕੋਈ ਸਮਾਨ ਲੈ ਕੇ ਗਿਆ ਜਾਂ ਗਾਂਹ ਗਿਆ ਜੀ। ਮੁਸ਼ਕਵੇਦ ਪਿੰਡ ਪੈਂਦਾ ਇੱਥੇ ਬਿਲਾ ਕੋਠੀ ਰੋਡ ਤੇ ਕਪੂਰਥਲੇ। ਅਗਲੇ ਦਿਨ ਸਵੇਰੇ ਅੱਠ ਵਜੇ ਮੈਨੂੰ ਇੱਕ ਪੁਲਿਸ ਅਫਸਰ ਦਾ ਫੋਨ ਆਇਆ ਵੀ ਇੱਥੇ ਡੈੱਡ ਬੋਡੀ ਪਈ ਆ ਨਾ ਤਾਂ ਮੈਂ ਕਿਹਾ ਜੀ ਇਹ ਮੇਰੇ ਬੇਟੇ ਦੀ ਹੈ। ਬਾਅਦ 'ਚ ਮੈਂ ਫਿਰ ਆਪਣੇ ਬੇਟੇ ਕੋਲ ਗਿਆ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਸਾਰਾ। ਕਾਲੀਆਂ ਭੇਡਾਂ ਮੈਂ ਮਹਿਕਮੇ ਕੋਲੋਂ ਆਪਣੇ ਕੋਲੋਂ ਮਾਫੀ ਮੰਗਦਾ ਵੀ ਸਾਰੇ ਪਾਸੇ ਹੈਗੀਆਂ, ਇਕੱਲੀ ਸਾਡੀ ਪੁਲਿਸ 'ਚ ਨਹੀਂ ਹੈਗੀਆਂ ਭਾਜੀ। ਹਾਂ, ਸਾਡੀ ਪੁਲਿਸ ਨਹੀਂ ਇਕੱਲੀ, ਸਾਰਿਆਂ 'ਚ ਹੈਗੇ। ਉਹ ਕਾਲੀਆਂ ਭੇਡਾਂ ਸਾਡੇ ਮਹਿਕਮੇ 'ਚ ਜਿਹੜੀਆਂ ਹੈਗੀਆਂ ਜੀ, ਉਹ ਸਾਡੇ ਚੰਗੀ ਜਿਹੜਾ ਪੁਲਿਸ ਅਕਸ ਨੂੰ ਬੜਾ ਖਰਾਬ ਕਰਦੀਆਂ। ਤੇ ਉਹ ਕਾਲੀਆਂ ਭੇਡਾਂ 'ਚ ਉਹ ਅਫਸਰ ਆਉਂਦਾ ਸੀ ਜਿਹਨੂੰ ਮੇਰੀ ਘਰਵਾਲੀ ਨੇ ਕਹਿ ਤਾ ਵੀ ਨਸ਼ਾ ਬੜਾ ਵਿਕਦਾ, ਤੇ ਅੱਗੋਂ ਉਹਦਾ ਜਵਾਬ ਸੀ ਸਰਪੰਚ ਸਾਹਿਬ ਇਹ ਕਹਿੰਦਾ ਨਹੀਂ ਮੁੱਕਣਾ। ਵਾਹਿਗੁਰੂ ਜੀ ਮੇਰੇ ਨਾ ਪਿੰਡ 'ਚ ਜਿਹੜੇ ਨਸ਼ਾ ਵੇਚਦੇ ਮੈਂ ਵੀ ਉਹਨਾਂ ਨੂੰ ਜਾਣਦਾ। ਮੈਂ ਉਹਨਾਂ ਨੂੰ ਨਾ ਸਪੈਸ਼ਲੀ ਦੋ ਚਾਰ ਵਾਰੀ ਕਿਹਾ, ਮੈਂ ਕਿਹਾ ਯਾਰ ਤੁਸੀਂ ਨਾ ਸਾਰੇ ਜਣੇ ਰਲ ਕੇ ਠੇਕਾ ਲੈ ਲਓ, ਸ਼ਰਾਬ ਦਾ ਠੇਕਾ ਲੈ ਲਓ, ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਵੀ ਆਹ ਕੰਮ ਨਾ ਕਰੋ ਤੁਸੀਂ, ਵੀ ਮਤਲਬ ਜਿਹਦੇ ਨਾਲ ਕਿਸੇ ਬੱਚੇ ਦੀ ਜਾਨ ਹੀ ਚਲੀ ਜਾਵੇ, ਮਤਲਬ ਇਹ ਨਾ ਕੰਮ ਕਰੋ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇੱਕ ਵੀਡੀਓ ਨੇ ਪੂਰੇ Punjab ਭਰ ਦੀਆਂ ਰੂਹਾਂ ਨੂੰ ਝੰਜੋੜ ਕੇ ਰੱਖ ਦਿੱਤਾ। ਹਰ ਅੱਖ ਨਮ ਹੋਈ। ਉਸ ਦਾ ਕਾਰਨ ਇਹ ਸੀ ਕਿ ਇੱਕ ਪਿਤਾ ਆਪਣੇ ਪੁੱਤ ਦੀ ਲਾਸ਼ ਮੂਹਰੇ ਖੜੋ ਕੇ ਅਰਦਾਸ ਬੇਨਤੀ ਕਰ ਰਿਹਾ ਹੈ। ਉਸ ਬੇਵਸ ਪਿਤਾ ਦੇ ਨਾਲ ਮੌਜੂਦ ਹਾਂ, ਗੱਲਬਾਤ ਕਰਦੇ ਹਾਂ ਤੇ ਪੂਰੇ ਘਟਨਾਕ੍ਰਮ ਨੂੰ ਲੈ ਕੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜਾਨਣਾ ਚਾਹਾਂਗੇ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰਾ ਵਰਤਾਰਾ ਵਾਪਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਮੈਂ ਨਰਿੰਦਰ ਸਿੰਘ, ਪਿੰਡ ਡੈਣਵਿੰਡ, ਜ਼ਿਲ੍ਹਾ ਕਪੂਰਥਲਾ ਰਹਿਣ ਵਾਲਾ ਜੀ। ਬਤੌਰ ਮਹਿਕਮਾ ਪੁਲਿਸ ਵਿੱਚ ASI ਮੈਂ ਕਪੂਰਥਲੇ ਡਿਊਟੀ ਕਰਦਾ।
ਤੇ ਪਿਛਲੇ ਦਿਨੀ ਦੋ ਤਿੰਨ ਦਿਨ ਪਹਿਲਾਂ ਮੇਰੇ ਬੇਟੇ ਦੀ ਡੈਥ ਹੋ ਗਈ ਆ ਤੇ ਦਸ ਸਾਲ ਬਾਅਦ ਵਾਹਿਗੁਰੂ ਜੀ ਉਹ ਬਾਹਰੋਂ ਆਇਆ ਸੀ। ਦਸ ਸਾਲ ਇਟਲੀ 'ਚ ਰਹਿ ਕੇ ਆਇਆ। ਪਹਿਲੀ ਵਾਰੀ ਸਤਾਈ ਜਨਵਰੀ ਨੂੰ ਆਇਆ ਤੇ ਸਤਾਈ ਤੇਈ ਫਰਵਰੀ ਨੂੰ ਉਹਦਾ ਵਿਆਹ ਸੀ। ਤੇ ਵਿਆਹ ਤੋਂ ਬਾਅਦ ਮਹੀਨਾ ਡੇਢ ਮਹੀਨਾ ਬਾਅਦ ਨਾ ਗਲਤ ਸੰਗਤ 'ਚ ਪੈ ਗਿਆ। ਗਲਤ ਸੰਗਤ 'ਚ ਪੈਣ ਕਰਕੇ ਕੁਛ ਲੱਗਦਾ ਸਾਨੂੰ, ਵੈਸੇ ਮੈਂ ਪੱਕਾ ਨਹੀਂ ਕਹਿ ਸਕਦਾ, ਕੋਈ ਨਸ਼ੇ ਦੇ ਨਾਲ ਦਾ ਕਿੱਦਾਂ ਇਹਦਾ ਕਰਕੇ ਉਹਦੀ ਪੰਜ ਤਰੀਕ ਨੂੰ ਸ਼ਾਮ ਨੂੰ ਮੌਤ ਹੋ ਗਈ ਹੈ ਜੀ। ਹਾਂਜੀ ਹਾਂਜੀ। ਤੇ ਜਿਹਦਾ
ਉਸ ਤੋਂ ਪਹਿਲਾਂ ਉਹ ਪਤਾ ਸੀ ਕੋਈ ਨਸ਼ੇ ਬਾਰੇ ਕੋਈ ਜਾਣਕਾਰੀ ਹੈ ਸੀ ਤੁਹਾਨੂੰ?
ਵਾਹਿਗੁਰੂ ਜੀ, ਨਸ਼ਾ ਮਤਲਬ ਅੱਜ ਨਵਾਂ ਨਹੀਂ ਆਇਆ, ਇਹ ਬੜਾ ਪੁਰਾਣਾ ਪੰਦਰਾਂ ਵੀਹ ਸਾਲ ਤੋਂ ਆ ਗਿਆ ਆਪਣੇ Punjab 'ਚ ਜ਼ਿਆਦਾਤਰ। ਖਾਸ ਕਰਕੇ ਮੇਰਾ ਬੇਟਾ ਪਲੱਸ ਟੂ 'ਚ ਵੜਦਿਆਂ ਹੋਇਆ ਹੀ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਮਾੜਾ ਮਾੜਾ ਸੰਗਤ 'ਚ ਪੈ ਗਿਆ ਸੀ। ਪਰ ਇਹਨਾਂ ਵਾਹਿਗੁਰੂ ਜੀ ਦਾ ਸ਼ੁਕਰ ਆ ਵੀ ਆਪ ਹੀ ਮੈਨੂੰ ਕਿਹਾ ਉਦੋਂ ਵੀ ਇਹਨੇ ਅੱਜ ਤੋਂ ਬਾਰਾਂ ਚੌਦਾਂ ਸਾਲ ਪਹਿਲਾਂ ਵੀ ਡੈਡੀ ਮੇਰੇ ਕੋਲ ਆਹ ਗਲਤੀ ਹੋ ਗਈ ਆ ਤੇ ਮੇਰਾ ਛਡਾਓ। ਜਲੰਧਰ ਪਿਮਸ ਹਸਪਤਾਲ ਤੋਂ ਉਹਦੀ ਦਵਾਈ ਲਈ ਅਸੀਂ, ਘਰ ਲੈ ਖਾਧੀ ਆ, ਠੀਕ ਹੋ ਗਿਆ। ਬਾਅਦ ਚਾਰ ਮਹੀਨੇ ਬਾਅਦ ਛੇ ਸਹੀ ਹੋਣ ਤੋਂ ਉਹਨੂੰ ਜਰਮਨ ਭੇਜਿਆ ਆਪਾਂ। ਜਰਮਨ ਪੱਕੇ ਪੁੱਕੇ ਹੋਣ ਦਾ ਨਾ ਚਾਂਸ ਨਹੀਂ ਕੋਈ ਬਣਦਾ ਵਿਆਹ ਕਰਾਉਣ ਤੋਂ, ਫਿਰ ਇਟਲੀ ਆ ਗਿਆ। ਪੰਜ ਸਾਲ ਇਟਲੀ ਲਾਏ, ਪੱਕਾ ਹੋਇਆ। ਤੇ ਆ ਹੁਣ ਨਾ ਕੀ ਇਹ ਉੱਥੇ ਵੇਖੋ ਦਸ ਸਾਲ ਬਾਹਰ ਰਿਹਾ ਵੇ, ਕੋਈ ਗੱਲਬਾਤ ਨਹੀਂ ਉਹਨੂੰ ਨਸ਼ੇ ਵਾਲੀ, ਕੋਈ ਨਹੀਂ, ਮਹਾਰਾਜ ਦੀ ਕਿਰਪਾ ਰਹੀ ਹੈ। ਦਸਾਂ ਗਿਆਰਾਂ ਸਾਲਾਂ ਬਾਅਦ ਨਾ ਕੀ ਇਹ Punjab 'ਚ ਆਇਆ, ਇੰਡੀਆ ਆਇਆ ਵੇ। ਇੱਥੇ ਮੇਰੇ Punjab 'ਚ ਜਿਹਨੂੰ ਰੰਗਲਾ Punjab ਬਣਾਉਣ ਦੀਆਂ ਗੱਲਾਂ ਚੱਲਦੀਆਂ ਨੇ, ਤੇ ਸ਼ਾਇਦ ਮਹਾਰਾਜ ਕਿਰਪਾ ਕਰੇ, ਜਿੱਦਾਂ ਚਲੋ Punjab ਸਰਕਾਰ ਲੱਗੀ ਆ, ਮੈਂ ਮਹਿਕਮਾ ਪੁਲਿਸ 'ਚ ਨੌਕਰੀ ਕਰਦਾ, ਮੇਰੀ ਪੁਲਿਸ ਬੜਾ ਇਹਦੇ 'ਚ ਜ਼ੋਰ ਦੇ ਨਾਲ ਜੰਗ ਯੁੱਧ ਯੁੱਧ ਜੰਗ ਦੇ ਵਿਰੁੱਧ ਇਦਾਂ ਲੱਗਾ ਨਸ਼ਾ ਵਿਰੁੱਧ ਬੜੇ ਵੱਡੀ ਮੁਹਿੰਮ ਚੱਲ ਰਹੀ ਆ।
ਯੁੱਧ ਨਸ਼ਾ ਵਿਰੁੱਧ।
ਪਰ ਚਲੋ ਹੱਲੇ ਮੇਰੇ ਨਾਲ ਕੱਲ ਪਰਸੋਂ ਇਹ ਘਟਨਾ ਵਾਪਰ ਗਈ, ਫਿਰ ਮੈਨੂੰ ਕੀ ਲੱਗਣਾ ਵੀ ਇਹਦਾ ਫਾਇਦਾ ਹੱਲੇ ਤੱਕ ਨਹੀਂ ਹੋਇਆ। ਪਰ ਮਹਾਰਾਜ ਕਿਰਪਾ ਕਰੇ, ਸੱਚਾ ਪਾਤਸ਼ਾਹ, Punjab ਸਰਕਾਰ ਸਫਲ ਹੋ ਜਾਵੇ, ਮੇਰੀ Punjab ਪੁਲਿਸ ਇਸ ਕੋਹੜ ਨੂੰ ਸਮਾਜ ਤੋਂ ਦੂਰ ਕਰਨ ਵਾਸਤੇ ਕਾਮਯਾਬ ਹੋ ਜਾਏ ਤੇ ਸ਼ਾਇਦ ਮੇਰੇ ਬੱਚੇ ਵਾਂਗੂ ਜਿਹੜੇ ਪਹਿਲਾਂ ਵੀ ਦੁਨੀਆ 'ਚ ਪਤਾ ਨਹੀਂ ਕਿੰਨੇ ਕੁ ਬੱਚੇ ਚਲੇ ਗਏ, ਉਹਨਾਂ ਦੀ ਆਤਮਾ ਨੂੰ ਕਿਤੇ ਨਾ ਕਿਤੇ ਸ਼ਾਂਤੀ ਮਿਲਣੀ ਆ। ਕਿਉਂਕਿ ਇਹ ਜਿਹੜਾ ਨਸ਼ਾ ਨਾ ਕੋਈ ਖੁਸ਼ੀ ਨਾਲ ਨਹੀਂ ਕਰਦਾ, ਇਹ ਇੱਕ ਬਿਮਾਰੀ ਆ, ਕਿਸੇ ਨੂੰ ਲੱਗ ਜਾਂਦੀ ਆ। ਬਿਮਾਰੀ ਕਿੱਦਾਂ ਫੈਲਦੀ ਤੁਹਾਨੂੰ ਪਤਾ ਹੀ ਆ। ਹੁਣ ਇੱਥੇ ਮੁੱਖ ਕਾਰਨ ਇਹ ਬਿਮਾਰੀ ਇਹ ਫੈਲਣ ਦਾ ਆ ਵੀ ਸਾਨੂੰ ਜਿਹੜੀ ਚੀਜ਼ ਖੁੱਲ੍ਹੇ 'ਚ ਮਿਲ ਜਾਣੀ ਆਮ ਹੀ, ਤੇ ਬੰਦੇ ਦਾ ਵੇਖ ਕੇ ਟੇਸਟ ਕਰਨ ਨੂੰ ਦਿਲ ਕਰ ਆਉਂਦਾ। ਇਹ ਨਸ਼ਾ ਵੀ ਇਦਾਂ ਦਾ ਵੀ ਜਦੋਂ ਹਰ ਇੱਕ ਗਲੀ ਮੁਹੱਲੇ ਬਾਜ਼ਾਰ 'ਚ ਸਾਨੂੰ ਮਿਲਣ ਲੱਗ ਪਿਆ ਤੇ ਹਰੇਕ ਦਾ ਦਿਲ ਕੀਤਾ, ਉਹਦੇ 'ਚ ਮੇਰਾ ਬੱਚਾ ਸ਼ਿਕਾਰ ਹੋ ਗਿਆ। ਉਹਨੇ ਵੀ ਉਹ ਦੂਜੀ ਵਾਰੀ ਵੇਖੋ ਵਿਆਹ ਤੋਂ ਬਾਅਦ ਆ ਕੇ ਫਿਰ ਦਲਦਲ 'ਚ ਫਸਿਆ। ਫਿਰ ਉਹਨੇ ਮੈਨੂੰ ਕਿਹਾ ਵੀ ਡੈਡੀ ਮੇਰਾ ਇਲਾਜ ਕਰਾਓ, ਮੈਂ ਗਲਤੀ ਕਰ ਲਈ। ਮੈਂ ਕਿਹਾ ਤੂੰ ਯਾਰ ਘੜੀ ਮੁੜੀ ਗਲਤੀ ਕਰਦਾ, ਦਸਾਂ ਸਾਲਾਂ ਬਾਅਦ ਫਿਰ ਤੂੰ ਅੱਜ ਇਹ ਹੋ ਗਿਆ। ਉਹਨੂੰ ਤਿੰਨ ਜੂਨ ਨੂੰ ਪਿਮਸ ਹਸਪੀਟਲ ਜਲੰਧਰ ਦਾਖਲ ਕਰਾਇਆ ਜੀ। ਬਹੁਤ ਵਧੀਆ ਹਸਪੀਟਲ ਆ, ਪਤਾ ਨਹੀਂ ਸਰਕਾਰੀ ਜਾਂ ਕਿੱਦਾਂ। ਤੇ ਵੀਹ ਜੂਨ ਨੂੰ ਛੁੱਟੀ ਕਰਕੇ ਆਏ ਆ ਅਸੀਂ, ਸਤਾਰਾਂ ਦਿਨ ਉੱਥੇ ਰਹਿ ਕੇ ਆਏ। ਮੇਰੇ ਬੱਚੇ ਦੀ ਵੇਖੋ ਤੇਈ ਫਰਵਰੀ ਨੂੰ ਵਿਆਹ ਹੋਇਆ ਸੀ। ਉਹਦੇ ਮੰਮੀ ਡੈਡੀ, ਮੇਰੀ ਬੇਟੀ ਦੇ ਸਾਡੇ ਕੁੜਮ, ਉਹਨਾਂ ਨੂੰ ਕਿਤੇ ਪਤਾ ਨਾ ਲੱਗ ਜਾਵੇ ਵੀ ਵੈਹੀ ਤੇ ਦੁੱਖ ਹੈਗਾ ਹੈਗਾ ਵੀ ਸਾਡਾ ਬੱਚਾ ਵੀ ਉਹਨਾਂ ਨੂੰ ਨਾ ਕਿਤੇ ਪਤਾ ਲੱਗ ਜਾਵੇ, ਨਹੀਂ ਤੇ ਉੱਦਾਂ ਆਮ ਤੌਰ ਤੇ ਆਪਾਂ ਨਸ਼ੇ ਛੱਡਣ ਵਾਲੇ ਸੈਂਟਰ 'ਚ ਜਮ੍ਹਾਂ ਕਰਦੇ ਹਾਂ ਤੇ ਕਰਦੇ ਹਾਂ ਕੋਈ ਫੋਨ ਨਹੀਂ। ਪਰ ਮੈਂ ਕਿਹਾ ਉਹਨਾਂ ਦੇ ਲਿੰਕ ਟੁੱਟ ਜਾਣਾ ਤੇ ਅਸੀਂ ਉੱਥੇ ਪ੍ਰਾਈਵੇਟ ਰੂਮ ਵੱਧ ਖਰਚਾ ਭਰ ਕੇ ਲੱਖ ਡੇਢ ਲੱਖ ਰੁਪਇਆ ਲਾਇਆ, ਪੈਸੇ ਦੀ ਨਹੀਂ ਗੱਲ, ਵੈਸੇ ਦੱਸਦਾ ਵੀ ਸਿਰਫ ਇੱਕ ਤੇ ਉਹਨਾਂ ਨੂੰ ਨਾ ਇਹ ਦੁੱਖ ਦਾ ਪਤਾ ਲੱਗ ਜਾਏ। ਤੇ ਪਰ ਮਹਾਰਾਜ ਦੇ ਹੁਕਮ 'ਚ ਕੁਝ ਹੋਰ ਸੀ। ਸਤਾਰਾਂ ਸਾਲ ਰਹਿ ਦਿਨ ਰਹਿ ਕੇ ਵੀਹ ਤਰੀਕ ਤੋਂ ਲੈ ਕੇ ਪੰਦਰਾਂ ਪੰਜ ਤਰੀਕ ਤੱਕ ਪੰਦਰਾਂ ਦਿਨਾਂ ਦੇ ਵਿੱਚ ਬਾਅਦ ਫੇਰ ਵੀ ਵਿੱਚ ਵਿੱਚ ਉਹ ਭੱਜ ਭੱਜ ਕੇ ਗਾਹਰ ਘਰੋਂ ਜਾਂਦਾ ਰਿਹਾ। ਤੇ ਲਾਸਟ ਹੁਣ ਜਿਹੜੇ ਆ ਪੰਜ ਜੁਲਾਈ ਰਾਤ ਨੌ ਕੁ ਵਜੇ ਘਰੋਂ ਮੈਨੂੰ ਇਹ ਕਹਿ ਕੇ ਗਿਆ ਵੀ ਡੈਡੀ ਮੈਂ ਅੱਡੇ ਤੇ ਜਾਣਾ, ਬੀਰ ਪੀਣੀ ਆ। ਤੇ ਵੇਖੋ ਮੈਂ ਗੁਰਸਿੱਖ ਆ, ਮਹਾਰਾਜ ਦੀ ਕਿਰਪਾ ਵਾਹਿਗੁਰੂ ਜੀ ਦੀ ਆ, ਅੰਮ੍ਰਿਤਧਾਰੀ ਸਿੰਘ ਆ, ਤੇ ਆਪਾਂ ਨੂੰ ਬੀਰ ਬੂਰ ਪੀਣ ਦੀ ਇਜਾਜ਼ਤ ਦਿੱਤੀ ਸੀ ਵੀ ਯਾਰ ਇਹ ਤੂੰ ਖਾ ਪੀ ਲਿਆ ਕਰ, ਆਹ ਜਿਹਦੇ ਨਾਲ ਮਰ ਜਾਂਦਾ ਅੰਦੇਸ਼ਾ ਸ਼ੱਕ ਉਹ ਨਾ ਤੂੰ ਪੀਆ ਕਰ। ਉਹ ਬੀਅਰ ਨਹੀਂ ਉਹਨੇ ਲਈ, ਉਹ ਤੁਹਾਡੇ ਤੋਂ ਗਾਂਹ ਕਿਤੇ ਚਲੇ ਗਿਆ, ਪਤਾ ਨਹੀਂ ਸਾਡੇ ਪਿੰਡੋਂ ਕੋਈ ਸਮਾਨ ਲੈ ਕੇ ਗਿਆ ਜਾਂ ਗਾਂਹ ਗਿਆ ਜੀ। ਮੁਸ਼ਕਵੇਦ ਪਿੰਡ ਪੈਂਦਾ ਇੱਥੇ ਬਿਲਾ ਕੋਠੀ ਰੋਡ ਤੇ ਕਪੂਰਥਲੇ। ਜਦੋਂ ਚਲੇ ਗਿਆ ਸੀ ਦਸ ਵਜੇ ਤੱਕ ਗਿਆਰਾਂ ਵਜੇ ਤੱਕ ਉਡੀਕ ਰਹੇ। ਉਸ ਤੋਂ ਬਾਅਦ ਮੈਂ ਤੇ ਮੇਰੀ ਘਰ ਵਾਲੀ ਸ਼ਹਿਰ ਦੀਆਂ ਗਲੀਆਂ 'ਚ ਗੱਡੀ ਨੂੰ ਢਾਈ ਵਜੇ ਤਿੰਨ ਵਜੇ ਤੱਕ ਫੇਰਦੇ ਰਹੇ ਹਾਂ ਜੀ, ਕਿਤੇ ਮੋਟਰਸਾਈਕਲ ਦੀ ਸਾਨੂੰ ਬਾਹਰ ਕਿਤੇ ਬੱਚੇ ਦਾ ਮਿਲ ਜਾਵੇ ਤੇ ਅੰਦਰ ਹੋਵੇ। ਮੁਸ਼ਕਵੇਦ ਜਿੱਥੇ ਫਿਰ ਅਗਲੇ ਦਿਨ ਸਾਨੂੰ ਢਾਈ ਵਜੇ ਵਾਪਸ ਆ ਗਏ ਹਾਂ। ਅਗਲੇ ਦਿਨ ਸਵੇਰੇ ਅੱਠ ਕੁ ਵਜੇ ਮੈਨੂੰ ਇੱਕ ਪੁਲਿਸ ਅਫਸਰ ਦਾ ਫੋਨ ਆਇਆ ਵੀ ਇੱਥੇ ਡੈੱਡ ਬੋਡੀ ਪਈ ਆ ਨਾ ਤਾਂ ਮੈਂ ਕਿਹਾ ਜੀ ਇਹ ਮੇਰੇ ਬੇਟੇ ਦੀ ਆ। ਬਾਅਦ 'ਚ ਮੈਂ ਫਿਰ ਆਪਣੇ ਬੇਟੇ ਕੋਲ ਗਿਆ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਸਾਰਾ।
ਪਿੰਡ ਦੇ ਹਾਲਾਤਾਂ ਬਾਰੇ, ਇਲਾਕੇ ਦੇ ਹਾਲਾਤਾਂ ਬਾਰੇ ਕਿ ਹੱਲੇ ਵੀ ਜਿਹੜਾ ਨਸ਼ਾ ਵਿਕ ਰਿਹਾ ਹੈ ਪੂਰੇ ਜੱਗੀ ਪੱਧਰ ਤੇ, ਕਿਉਂਕਿ ਇੱਕ ਬੱਚਾ ਜਿਹੜਾ ਸੁਧਰ ਚੁੱਕਾ ਸੀ, ਮੂਲ ਧਾਰਾ 'ਚ ਆ ਚੁੱਕਾ ਸੀ, ਵਿਦੇਸ਼ ਦੇ ਵਿੱਚ ਸੈਟਲ ਸੀ, ਪਰਿਵਾਰ ਸੈੱਟ ਹੋ ਗਿਆ ਸੀ, ਉਹਦਾ ਫਿਰ ਇਹ ਜਿਹੇ ਹਾਲਾਤਾਂ ਦੇ ਵਿੱਚ ਦੁਬਾਰਾ ਆ ਪਾਉਣਾ, ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੁੰਦੇ ਨੇ।
ਵੇਖੋ ਜੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਮੈਂ ਪੁਲਿਸ ਮਹਿਕਮੇ 'ਚ ਨੌਕਰੀ ਕਰਦਾ, ਮੈਂ ਸਵੇਰੇ ਚਲੇ ਜਾਂਦਾ, ਸ਼ਾਮ ਨੂੰ ਆਉਂਦਾ, ਮੈਨੂੰ ਭਾਵੇਂ ਬਾਹਲਾ ਨਹੀਂ ਪਤਾ, ਪਰ ਮੈਂ ਮੇਰੀ ਘਰ ਵਾਲੀ ਸਰਪੰਚ ਆ ਪਿੰਡ ਦੀ ਜੀ, ਐਤਕੀ ਤੀਜੀ ਵਾਰੀ ਸਰਪੰਚ ਬਣੀ ਆ, ਲੋਕੀ ਪਿਆਰ ਕਰਦੇ ਆ ਉਹਦੇ ਨਾਲ, ਉਹ ਲੋਕਾਂ ਦੇ ਦੁੱਖ ਸੁੱਖ 'ਚ ਖੜਦੀ ਆ। ਉਹਦੇ ਕੋਲ ਜਦੋਂ ਪਿੰਡ ਦੇ ਲੋਕ ਆ ਕੇ ਦੱਸਦੇ ਸੀ ਤਾਂ ਮੈਂ ਵੀ ਕਈ ਵਾਰੀ ਕੋਲ ਹੀ ਹੁੰਦਾ ਸੀ। ਉਹ ਪਿੰਡ ਦੇ ਲੋਕ ਇਹ ਦੱਸਦੇ ਵੀ ਸਰਪੰਚ ਸਾਹਿਬ ਪਿੰਡ ਦੇ ਹਾਲਾਤ ਬੜੇ ਖਰਾਬ ਹੋ ਗਏ, ਨਸ਼ਾ ਬਹੁਤ ਹੋ ਗਿਆ। ਤੇ ਉਹ ਮੇਰੀ ਘਰ ਵਾਲੀ ਬੜੀ ਬੇਵੱਸ ਸੀ ਜੀ, ਉਹ ਕਹਿੰਦੀ ਮੇਰੇ ਕੋਲ ਤਾਂ ਹਲੇ ਆਪਣਾ ਪਰਿਵਾਰ ਹੀ ਨਹੀਂ ਸਾਂਭਿਆ ਜਾਣ ਡਿਆ ਤੇ ਮੈਂ ਪਿੰਡ ਦਾ ਹਲੇ ਕੀ ਕਰਾਂ। ਹੁਣ ਉਹ ਕਹਿੰਦੀ ਵੀ ਮੈਂ ਸਰਪੰਚੀ ਛੱਡ ਦੇਣੀ ਆ, ਮੈਂ ਉੱਦਾਂ ਹੀ ਇਹ ਦੇ ਖਿਲਾਫ ਹੁਣ ਖੜਨਾ ਹੈ।
ਇੱਕ ਅ, ਪਿਤਾ ਵਾਸਤੇ ਬੜਾ ਔਖੀ ਘੜੀ ਹੁੰਦੀ ਹੈ, ਇੱਕ ਪੁੱਤ ਨੂੰ ਪਾਲ ਪਲੋਸ ਕੇ ਵੱਡਾ ਕਰਨਾ, ਕਈ ਉਮੀਦਾਂ ਹੁੰਦੀਆਂ ਨੇ। ਅੱਜ ਅ, ਜਿਸ ਘਰ ਦੇ ਵਿੱਚ ਸ਼ਗਨਾਂ ਦਾ ਮਾਹੌਲ ਸੀ, ਅੱਜ ਕੁਝ ਦਿਨ ਪਹਿਲਾਂ ਇੱਥੇ ਸ਼ਗਨਾਂ ਦਾ ਮਾਹੌਲ ਸੀ, ਅੱਜ ਸੱਥਰ ਵਿਛੇ ਨੇ। ਕਿਤੇ ਨਾ ਕਿਤੇ ਮਨ ਦੇ ਵਿੱਚ ਟੀਸ ਤਾਂ ਹੁੰਦੀ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਸੀ।
ਵਾਹਿਗੁਰੂ ਜੀ, ਕੋਈ ਵੀ ਮਾਂ ਪਿਓ ਹੋਵੇ, ਐਡਾ ਵੱਡਾ ਦੁੱਖ, ਬੱਚੇ ਦਾ ਦੁੱਖ ਸਭ ਤੋਂ ਵੱਡਾ ਨਾ ਵਿਛੋੜਾ ਵੱਡਾ। ਮਹਾਰਾਜ ਦੀ ਬਾਣੀ 'ਚ ਲਿਖਿਆ ਵੀ ਵਿਛੋੜਾ ਸਭ ਤੋਂ ਵੱਡਾ ਦੁੱਖ ਆ ਸਾਡਾ। ਮੇਰਾ ਬੱਚਾ ਉਨੱਤੀ ਸਾਲ ਦੀ ਉਮਰ ਆ, ਅਠਾਰਾਂ ਉੱਨੀ ਸਾਲ ਦਾ ਬਾਹਰ ਭੇਜ ਦਿੱਤਾ, ਦਸ ਸਾਲ ਲਾ ਕੇ ਬਾਹਰੋਂ। ਸਾਨੂੰ ਤੇ ਉਹ ਵੀ ਦੁੱਖ ਆ ਵੀ ਸਾਡੇ ਤੋਂ ਇੰਨਾ ਚਿਰ ਦੂਰ ਰਿਹਾ, ਤੇ ਦੁੱਖ ਤੇ ਹੈਗਾ, ਪਰ ਨਾ ਕਿ ਵੱਡੀ ਗੱਲ ਹੈ। ਮਹਾਰਾਜ ਨੂੰ ਮੰਨਣ ਵਾਲਾ ਮੈਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਮੈਂ ਪੁੱਤ ਆ। ਜੇ ਉਹਨੇ ਮਹਾਰਾਜ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰ ਕੇ ਵੀ ਸੀ ਨਹੀਂ ਕੀਤੀ, ਠੀਕ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਸੀ, ਤੇਰਾ ਭਾਣਾ ਮੀਆ ਮੀਠਾ ਕਰਕੇ ਮੰਨਿਆ ਸੀ ਉਹਨਾਂ ਨੇ। ਸਾਡੇ 'ਚ ਵੀ ਥੋੜਾ ਜਿਹਾ ਨਾ ਉਹ ਸ਼ਕਤੀ ਮੈਨੂੰ ਲੱਗਦਾ ਵੀ ਮਹਾਰਾਜ ਨੇ ਦਿੱਤੀ ਆ। ਸਭ ਇਹ ਹੁ- ਸਭ ਹੁਕਮ ਸਮਾਵੈ, ਹੁਕਮੈ ਆਵੈ ਹੁਕਮ ਸਮਾਏ, ਦੂਖ ਸੂਖ ਸਭ ਤਿਸ ਰਜਾਏ। ਮਹਾਰਾਜ ਦੀ ਬਾਣੀ 'ਚ ਲਿਖਿਆ, ਹੁਕਮ 'ਚ ਹੀ ਆਉਂਦਾ, ਹੁਕਮ 'ਚ ਬੰਦਾ ਚਲੇ ਜਾਂਦਾ। ਦੁੱਖ ਸੁੱਖ ਉਹਦੀ ਰਜਾ 'ਚ ਸਾਨੂੰ ਸਹਿ ਲੈਣਾ ਚਾਹੀਦਾ, ਤੇ ਮੈਨੂੰ ਲੱਗਦਾ ਕਿ ਥੋੜਾ ਜਿਹਾ ਮਹਾਰਾਜ ਨੇ ਮੈਨੂੰ ਬਲ ਬਖਸ਼ਿਆ, ਮੈਂ ਸਹਿਣ ਦਿਆਂ।
ਹੁਣ ਪਰਿਵਾਰ ਜਿਹੜਾ ਹੈ ਨਸ਼ਿਆਂ ਦੇ ਖਿਲਾਫ ਡਟਣ ਲਈ ਬਿਲਕੁਲ ਤਿਆਰ ਹੈ?
ਵਾਹਿਗੁਰੂ ਜੀ, ਤਾਂ ਕਿ ਇਹ ਤਿਆਰ ਤੇ ਪਹਿਲਾਂ ਵੀ ਸੀ। ਮੇਰੀ ਘਰ ਵਾਲੀ ਪਿੰਡ ਦੀ ਸਰਪੰਚ ਆ, ਉਹਨੇ ਕਈ ਵਾਰੀ ਸੀਨੀਅਰ ਅਫਸਰ ਨੂੰ ਇੱਕ ਵਾਰੀ ਦੱਸਿਆ ਵੀ ਆ ਵੀ ਵੀ ਪਿੰਡ 'ਚ ਨਸ਼ਾ ਬੜਾ ਵੱਧ ਚੱਲਦਾ ਹੈ, ਤੇ ਅੱਗੋਂ ਚਲੋ ਮੇਰੀ ਪੁਲਿਸ ਮਹਿਕਮੇ ਦੀ ਹਾਨੀ ਹੁੰਦੀ ਆ, ਪਰ ਸਾਡੇ 'ਚ ਵੀ ਜਿਹਨੂੰ ਉਹ ਕਿਹੜੀਆਂ ਮਛਲੀਆਂ ਕਹਿ ਦਿੰਦੇ ਆ, ਕਾ- ਕਾਲੀਆਂ ਭੇਡਾਂ, ਕਾਲੀਆਂ ਭੇਡਾਂ।
ਕਾਲੀਆਂ ਭੇਡਾਂ।
ਮੈਂ ਮਹਿਕਮੇ ਕੋਲੋਂ ਆਪਣੇ ਕੋਲੋਂ ਮਾਫੀ ਮੰਗਦਾ ਵੀ ਸਾਰੇ ਪਾਸੇ ਹੈਗੀਆਂ, ਕੱਲੀ ਸਾਡੀ ਪੁਲਿਸ 'ਚ ਨਹੀਂ ਹੈਗੀਆਂ ਭਾਜੀ। ਹਾਂ, ਸਾਡੀ ਪੁਲਿਸ ਨਹੀਂ ਕੱਲੀ, ਸਾਰਿਆਂ 'ਚ ਹੈਗਾ। ਉਹ ਕਾਲੀਆਂ ਭੇਡਾਂ ਸਾਡੇ ਮਹਿਕਮੇ 'ਚ ਜਿਹੜੀਆਂ ਹੈਗੀਆਂ ਜੀ, ਉਹ ਸਾਡੇ ਚੰਗੀ ਜਿਹੜਾ ਪੁਲਿਸ ਅਕਸ ਨੂੰ ਬੜਾ ਖਰਾਬ ਕਰਦੀਆਂ। ਤੇ ਉਹ ਕਾਲੀਆਂ ਭੇਡਾਂ 'ਚ ਉਹ ਅਫਸਰ ਆਉਂਦਾ ਸੀ ਜਿਹਨੂੰ ਮੇਰੀ ਘਰਵਾਲੀ ਨੇ ਕਹਿ ਤਾ ਵੀ ਨਸ਼ਾ ਬੜਾ ਵਿਕਦਾ, ਤੇ ਅੱਗੋਂ ਦਾ ਜਵਾਬ ਸੀ, ਸਰਪੰਚ ਸਾਹਿਬ ਇਹ ਕਹਿੰਦਾ ਨਹੀਂ ਮੁੱਕਣਾ। ਉਤੋਂ ਪੰਜਾਂ ਸੱਤਾਂ ਮਹੀਨਿਆਂ ਬਾਅਦ ਕਿਸੇ ਗਲਤ ਬੰਦੇ ਦੇ ਹੱਕ 'ਚ ਸਾਨੂੰ ਰਾਜੀਨਾਮਾ ਕਰਾਉਣ ਵਾਸਤੇ ਕਹਿਣ ਵਾਸਤੇ ਮੇਰੀ ਘਰਵਾਲੀ ਕੋ ਆਇਆ, ਤੇ ਮੈਨੂੰ ਬਾਹਰ ਗੇਟ ਤੇ ਆ ਕੇ ਕਹਿੰਦਾ ਕਹਿੰਦਾ ਸਰਪੰਚ ਸਾਹਿਬ, ਮੈਨੂੰ ਸਰਪੰਚ ਦੁਨੀਆ ਐਵੇਂ ਕਹੀ ਜਾਂਦੀ ਆ ਜੀ, ਸਰਪੰਚ ਉਹੀ ਆ। ਕਹਿੰਦਾ ਇਹ ਮੇਰੀ ਘਰਵਾਲੀ ਨੂੰ ਕਹਿੰਦਾ ਇਹ ਸਰਪੰਚ ਸਾਹਿਬ ਇਹ ਆਖਿਆ ਤੁਸੀਂ ਤੇ ਆਉਣਾ ਨਹੀਂ, ਅਸੀਂ ਕਿਹਾ ਅਸੀਂ ਮਿਲਿਆ ਹੀ ਆ। ਮੇਰੀ ਘਰਵਾਲੀ ਨਾਲ ਗੱਲ ਮੂੰਹ ਤੇ ਕਰਦੇ, ਉਹ ਕਹਿੰਦੇ ਅਸੀਂ ਤੇਰੇ ਕੋਲ ਕੀ ਕਰਨ ਆਉਣਾ ਸੀ, ਵੀ ਤੈਨੂੰ ਇੱਕ ਛੋਟਾ ਜਿਹਾ ਸਵਾਲ ਪਾਏ, ਤੂੰ ਤਾਂ ਜਵਾਬ ਹੀ ਸਾਨੂੰ ਦੇ ਦਿੱਤਾ ਇਦਾਂ ਦਾ।
ਤੇ ਬੜੇ ਹਾਲਾਤ ਮਾੜੇ ਆ ਸਾਡੇ ਸਾਰੇ ਪਾਸੇ। ਉਹ ਪੁਲਿਸ ਅਫਸਰ ਨੂੰ ਮੈਨੂੰ ਪਤਾ ਲੱਗਾ ਕੱਲ੍ਹ ਦਾ ਸ਼ਾਇਦ ਪੁਲਿਸ ਲਾਈਨ ਚ ਲਾਤਾ ਆ। ਉਹ ਮਹੀਨਾ ਦੋ ਮਹੀਨੇ ਪੁਲਿਸ ਲਾਈਨ ਚ ਰਹਿ ਜਾਣਗੇ, ਫੇਰ ਕਿਤੇ ਨਾ ਕਿਤੇ ਨੂੰ ਲੱਗਣਾ ਆ। ਮਤਲਬ ਅਸਲ
ਮਤਲਬ ਜਿਹੜੀਆਂ ਕਾਲੀਆਂ ਭੇਡਾਂ ਇਹ ਚਾਹੁੰਦੀਆਂ ਕਿ Punjab ਦੀ ਜਵਾਨੀ ਮਰ ਜਾਵੇ, ਨਸ਼ਾ ਖਤਮ ਨਾ ਹੋਵੇ, ਜਵਾਨੀ ਖਤਮ ਹੋ ਜਾਵੇ।
ਵਾਹਿਗੁਰੂ ਜੀ, ਮੇਰੇ ਨਾ ਪਿੰਡ 'ਚ ਜਿਹੜੇ ਨਸ਼ਾ ਵੇਚਦੇ, ਮੈਂ ਵੀ ਉਹਨਾਂ ਨੂੰ ਜਾਣਦਾ। ਮੈਂ ਉਹਨਾਂ ਨੂੰ ਨਾ ਸਪੈਸ਼ਲੀ ਦੋ ਚਾਰ ਵਾਰੀ ਕਿਹਾ, ਮੈਂ ਕਿਹਾ ਯਾਰ ਤੁਸੀਂ ਨਾ ਸਾਰੇ ਜਣੇ ਰਲ ਕੇ ਠੇਕਾ ਲੈ ਲਓ, ਸ਼ਰਾਬ ਦਾ ਠੇਕਾ ਲੈ ਲਓ, ਥੋੜ੍ਹੇ ਥੋੜ੍ਹੇ ਪੈਸੇ ਪਾ ਕੇ, ਵੀ ਆਹ ਕੰਮ ਨਾ ਕਰੋ ਤੁਸੀਂ, ਵੀ ਮਤਲਬ ਜਿਹਦੇ ਨਾਲ ਕਿਸੇ ਬੱਚੇ ਦੀ ਜਾਨ ਹੀ ਚਲੀ ਜਾਵੇ, ਮਤਲਬ ਇਹ ਨਾ ਕੰਮ ਕਰੋ। ਉਹ ਮੈਨੂੰ ਪੁਲਿਸ ਵਾਲੇ, ਚਲੋ ਮੇਰੀ ਨੌਕਰੀ ਬਾਬਾ ਜੀ ਪੈਂਤੀ ਛੱਤੀ ਸਾਲ ਹੈ, ਮੈਂ ਨਾ ਕਿਤੇ ਬਾਹਰ ਫੀਲਡ 'ਚ ਨਹੀਂ ਵਰਤਿਆ ਵਿਚਰਿਆ, ਕਿਉਂਕਿ ਮੇਰਾ ਨਾ ਸੁਭਾਅ ਨਹੀਂ ਹੈਗਾ ਜੀ ਕਿਤੇ ਥਾਣੇ ਲੱਗ ਜਾਂਦਾ, ਕਿਉਂਕਿ ਥਾਣੇ 'ਚ ਰਹਿ ਕੇ ਨਾ ਸਾਨੂੰ ਮਾੜਾ ਮੋਟਾ ਸਖਤੀ ਨਾਲ ਲੋਕਾਂ ਨਾਲ ਵਰਤਣਾ ਪੈਂਦਾ। ਉਹ ਮੇਰੇ 'ਚ ਉਹ ਗੁਣ ਨਹੀਂ ਸੀ ਹੈਗਾ, ਮੈਂ ਥਾਣੇ ਨਹੀਂ ਰਿਹਾ। ਮੇਰਾ ਦਿਲ ਥੋੜ੍ਹਾ ਜਿਹਾ ਇੱਦਾਂ ਦਾ ਵੇ ਵੀ ਮੈਨੂੰ ਲੋਕ ਇਹ ਵੀ ਕਹਿ ਦਿੰਦੇ ਵੀ ਤੂੰ ਯਾਰ ਪੁਲਿਸ 'ਚ ਤੇ ਐਵੇਂ ਭਰਤੀ ਹੋ ਗਿਆ, ਤੂੰ ਲੱਗਦਾ ਨਹੀਂ ਪੁਲਿਸ ਮੁਲਾਜ਼ਮ। ਮੈਂ ਕਦੇ ਵੀਆਈਪੀ ਡਿਊਟੀ ਦੌਰਾਨ ਕਦੇ ਡਿਊਟੀ ਲੱਗ ਜਾਂਦੀ ਨਾ ਕਿਤੇ ਚੈਕਿੰਗ 'ਚ ਜਾਂ ਕਿਤੇ ਕਿਤੇ, ਤੇ ਮੇਰਾ ਨਾ ਕਿਸੇ ਨੂੰ ਹੱਥ ਦੇਣ ਨੂੰ ਦਿਲ ਨਹੀਂ, ਰੋਕਣ ਨੂੰ ਕਿੱਦਾਂ ਅਫਸਰ ਕਹਿਣਾ ਚੈੱਕ ਕਰੋ ਜੀ, ਮੈਂ ਹੱਥ ਦੇਣ ਤੋਂ ਵੀ ਝਿਜਕਦਾ ਸੀ ਵੀ ਕੀ ਕਿਸੇ ਨੂੰ ਰੋਕਾਂਗੇ ਯਾਰ, ਕਿਸੇ ਨੂੰ ਰੋਕਣਾ ਵੀ ਮੈਂ ਆਪਣੇ ਆਪ ਨੂੰ ਹੋ ਸਕਦਾ।
ਅ, ਸੋ ਇਹ ਸਨ ਉਸ ਨੌਜਵਾਨ ਦੇ ਪਿਤਾ, ਜਿਨ੍ਹਾਂ ਨੇ ਪੂਰੀ ਘਟਨਾਕ੍ਰਮ ਦੀ ਜਾਣਕਾਰੀ ਵੀ ਸਾਨੂੰ ਦਿੱਤੀ ਹੈ ਤੇ ਇਸ ਤੋਂ ਇਲਾਵਾ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਕੀਤੇ ਨੇ। ਇੱਕ ਪੁਲਿਸ ਅਫਸਰ ਜਿਹੜੇ ਕਿ ਇੱਕ ਕਾਲੀ ਭੇਡ ਦਾ ਵੀ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਹੈ ਤੇ ਉਮੀਦ ਹੈ ਕਿ ਉਸ ਕਾਲੀ ਭੇਡ ਦੇ ਬਰਖਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana spokesman tv, Kapurthala.